ਪੰਜਾਬ 'ਚ 4 ਦਿਨ ਪਹਿਲਾਂ ਸਰਗਰਮ ਹੋਈ ਪੱਛਮੀ ਗੜਬੜੀ ਦਾ ਅਸਰ ਬੁੱਧਵਾਰ ਨੂੰ ਖਤਮ ਹੋ ਗਿਆ ਹੈ। ਇਸ ਤੋਂ ਬਾਅਦ ਹੁਣ ਮੌਸਮ ਮੁੜ ਸਾਫ਼ ਹੋ ਗਿਆ ਹੈ। 3 ਦਿਨਾਂ ਤੋਂ ਜਿਨ੍ਹਾਂ ਜ਼ਿਲ੍ਹਿਆਂ 'ਚ ਬੱਦਲ ਛਾਏ ਹੋਏ ਸਨ, ਉੱਥੇ ਵੀ ਧੁੱਪ ਨਿਕਲੀ ਹੈ। ਸਿਰਫ ਪਠਾਨਕੋਟ 'ਚ ਕਈ ਥਾਵਾਂ ਤੇ ਬੂੰਦਾਬਾਂਦੀ ਦਰਜ ਕੀਤੀ ਗਈ ਹੈ। ਉਧਰ ਰਾਤ ਵੇਲੇ ਠੰਡ ਬਰਕਰਾਰ ਹੈ। ਰਾਤ ਦਾ ਤਾਪਮਾਨ ਕਈ ਜ਼ਿਲ੍ਹਿਆਂ 'ਚ ਆਮ ਨਾਲੋਂ ਘੱਟ ਦਰਜ ਕੀਤਾ ਗਿਆ ਹੈ। ਜਲੰਧਰ ਤੇ ਅੰਮ੍ਰਿਤਸਰ 'ਚ ਘੱਟੋ ਘੱਟ ਤਾਪਮਾਨ 6.7 ਡਿਗਰੀ ਸੈਲਸੀਅਸ, ਬਠਿੰਡਾ, ਮੋਗਾ ਤੇ ਗੁਰਦਾਸਪੁਰ 'ਚ 7.5 ਡਿਗਰੀ, ਪਠਾਨਕੋਟ 'ਚ 9.1 ਡਿਗਰੀ, Ludhiana 'ਚ 9.6 ਡਿਗਰੀ, ਚੰਡੀਗੜ੍ਹ 'ਚ 11.7 ਡਿਗਰੀ, ਪਟਿਆਲਾ 'ਚ 12.5 ਡਿਗਰੀ, ਰੋਪੜ ਤੇ ਫਰੀਦਕੋਟ 'ਚ 10 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ ਹੈ। ਗੁਰਦਾਸਪੁਰ ਤੇ ਲੁਧਿਆਣੇ 'ਚ ਦਿਨ ਦਾ ਤਾਪਮਾਨ 24 ਡਿਗਰੀ ਤਾਂ ਪਟਿਆਲਾ, ਚੰਡੀਗੜ੍ਹ, ਫਰੀਦਕੋਟ, ਪਠਾਨਕੋਟ ਤੇ ਫਿਰੋਜ਼ਪੁਰ 'ਚ 23 ਡਿਗਰੀ ਸੈਲਸੀਅਸ ਰਿਹਾ ਹੈ। ਵਿਭਾਗ ਦੀ ਪੇਸ਼ਨਗੋਈ ਮੁਤਾਬਕ ਵੀਰਵਾਰ ਤੋਂ ਮੌਸਮ ਸਾਫ਼ ਹੋ ਜਾਵੇਗਾ, ਯਾਨੀ ਅੱਜ ਤੋਂ ਮੌਸਮ ਸਾਫ਼ ਹੋਵੇਗਾ। 25 ਫਰਵਰੀ ਤੱਕ ਪੰਜਾਬ 'ਚ ਦਿਨ ਵੇਲੇ ਤਿੱਖੀ ਧੁੱਪ ਨਿਕਲੇਗੀ, ਜਿਸ ਨਾਲ ਹੁਣ ਵੱਧ ਤੋਂ ਵੱਧ ਤਾਪਮਾਨ 'ਚ ਵਾਧਾ ਹੋਵੇਗਾ।